ਗਲਤ ਵੀਡੀਓ ਨੂੰ ਤਾਂ ਆਪਾਂ ਬੜਾ ਸ਼ੇਅਰ ਕਰਦੇ ਹਾਂ, ਪਰ ਅੱਜ ਤੁਹਾਡੇ ਸ਼ੇਅਰ ਦੇ ਨਾਲ, ਇੱਕ ਪਟੀਸ਼ਨ ਪਾਉਣ ਦੇ ਨਾਲ ਉਹ ਨੌਜਵਾਨ ਇਨਸਾਨ ਦੀ ਜ਼ਿੰਦਗੀ ਬਚ ਸਕਦੀ ਹੈ ਜਿਹਨੂੰ ਅਮਰੀਕਾ ਦੇ ਵਿੱਚ ਪੰਤਾਲੀ ਸਾਲ ਦੀ ਸਜ਼ਾ ਹੋਈ। ਹੁਣ ਇਸ ਪਟੀਸ਼ਨ ਦਾ ਕੀ ਫਾਇਦਾ ਹੈ? ਜਿਵੇਂ ਇੱਕ ਬਾਹਰਲੇ ਮੁਲਕ ਦੇ ਵਿੱਚ ਇੱਕ ਗੋਰੇ ਨੇ ਇਸੇ ਤਰ੍ਹਾਂ ਐਕਸੀਡੈਂਟ ਹੋਇਆ ਸੀ ਤਾਂ ਉਹਨੂੰ ਇੱਕ ਸੌ ਪੰਜ ਸਾਲ ਦੀ ਸਜ਼ਾ ਸੁਣਾਈ ਗਈ ਸੀ। ਹੁਣ ਆਪਣੇ ਪੰਜਾਬੀ ਨੌਜਵਾਨ ਨੂੰ ਪੰਤਾਲੀ ਸਾਲ ਦੀ ਸਜ਼ਾ ਸੁਣਾਈ ਹੈ। ਕਿਉਂ ਨਾ ਉਸ ਗੋਰੇ ਲਈ ਪੰਜ ਮਿਲੀਅਨ ਪਟੀਸ਼ਨ ਪਈ ਸੀ, ਤਾਂ ਆਪਾਂ ਆਪਣੇ ਪੰਜਾਬੀ ਲਈ, ਇਸ ਇਨਸਾਨ ਲਈ ਜਿਹਨੂੰ ਪੰਤਾਲੀ ਸਾਲ ਦੀ ਸਜ਼ਾ ਹੋਈ ਹੈ, ਤਾਂ ਆਪਾਂ ਵੀ ਪੰਜ ਮਿਲੀਅਨ ਤੱਕ ਪਟੀਸ਼ਨ ਪਾ ਸਕਦੇ ਹਾਂ। ਤਾਂ ਆਓ ਸਾਰੇ ਰਲ ਮਿਲ ਕੇ ਸਾਥ ਦਈਏ, ਕਿਉਂਕਿ ਉਸ ਬੱਚੇ ਦੀ ਜ਼ਿੰਦਗੀ ਖਤਮ ਹੋ ਜਾਣੀ ਹੈ ਜੇ ਪੰਤਾਲੀ ਸਾਲ ਉਹ ਸਜ਼ਾ ਭੁਗਤਦਾ। ਅੱਜ ਉਹਦੀ ਅਠਾਈ ਸਾਲ ਉਮਰ ਹੈ, ਤਾਂ ਸੋਚੋ ਪੰਤਾਲੀ ਸਾਲ ਦੀ ਸਜ਼ਾ ਹੋ ਗਈ ਤਾਂ ਪਝੱਤਰ ਸਾਲ ਦਾ ਉਹ ਅੰਦਰ ਹੀ ਉੱਜੜ ਜੂ। ਅੱਜ ਕੱਲ੍ਹ ਜੇਲ੍ਹਾਂ ਦੇ ਵਿੱਚ ਦੋ ਦੋ ਢਾਈ ਢਾਈ ਸਾਲ ਕੱਟਣੇ ਵੀ ਬਹੁਤ ਮੁਸ਼ਕਲ ਹੈ, ਪਰ ਪੰਤਾਲੀ ਸਾਲ ਸੋਚੋ ਯਾਰ, ਉਸ ਮਾਂ ਤੇ ਕੀ ਬੀਤਦੀ ਪਈ ਹੈ ਜਿਹਦਾ ਪੁੱਤ ਅਮਰੀਕਾ ਦੇ ਵਿੱਚ ਇੱਕ ਪੈਸੇ ਕਮਾਉਣ ਦੇ ਲਈ ਗਿਆ ਸੀ, ਪਰ ਅੱਜ ਉਹਨੂੰ ਕੀ ਮਿਲਿਆ? ਪੰਤਾਲੀ ਸਾਲ ਦੀ ਸਜ਼ਾ। ਬੇਨਤੀ ਆ ਪੰਜਾਬੀਆਂ ਨੂੰ ਖਾਸ ਕਰਕੇ ਔਰ ਇੰਡੀਆ ਦੇ ਵਿੱਚ ਜਿੰਨੇ ਵੀ ਭਰਾ ਮੇਰੇ ਵੱਸਦੇ ਆ, ਮੰਨਦੇ ਆ ਉਸ ਇਨਸਾਨ ਤੋਂ ਗਲਤੀ ਹੋਈ ਆ, ਉਸ ਇਨਸਾਨ ਤੋਂ ਤਿੰਨ ਜਾਣਿਆਂ ਦੀ ਮੌਤ ਹੋਈ ਆ, ਪਰ ਮੈਂ ਕਹਿੰਦਾ ਜਿੰਨੀ ਉਹਨੂੰ ਸਜ਼ਾ ਬਣਦੀ ਆ ਉਸੇ ਹਿਸਾਬ ਦੇ ਨਾਲ ਕੋਈ ਪੰਜ ਸੱਤ ਸਾਲ ਦੀ ਸਜ਼ਾ ਦਿੱਤੀ ਜਾਵੇ, ਪਰ ਪੰਤਾਲੀ ਸਾਲ ਕਿਵੇਂ ਕੱਟੂਗਾ ਇਹ ਤੁਸੀਂ ਆਪ ਖੁਦ ਸੋਚੋ ਕਿ ਜੇਲ੍ਹ ਦੇ ਵਿੱਚ ਪੰਤਾਲੀ ਸਾਲ ਕੱਟਣਾ ਸਮਝ ਲਓ ਮੌਤ ਆਣੀ। ਹੁਣ ਤੁਸੀਂ ਸਾਥ ਦੇਣਾ ਪੰਜਾਬੀਓ, ਜੇ ਤੁਹਾਡੇ ਸਾਥ ਦੇ ਨਾਲ ਜੇ ਆਪਾਂ ਪੰਜ ਮਿਲੀਅਨ ਪਟੀਸ਼ਨ ਪਾ ਦਾਂਗੇ, ਆਪਣੇ ਇੱਕ ਸਾਈਨ ਦੇ ਨਾਲ ਆਪਣਾ ਨਾਮ ਭਰ ਕੇ, ਆਪਣਾ ਲੋਕੇਸ਼ਨ ਭਰ ਕੇ, ਆਪਣਾ ਮੋਬਾਈਲ ਨੰਬਰ ਭਰ ਕੇ ਜੇ ਕਿਸੇ ਦੀ ਜ਼ਿੰਦਗੀ ਬਚਦੀ ਹੈ ਤਾਂ ਕਿਉਂ ਨਾ ਆਪਾਂ ਇਸ ਜ਼ਿੰਦਗੀ ਨੂੰ ਬਚਾ ਸਕੀਏ। ਹੁਣ ਤੁਸੀਂ ਕੀ ਕਰ ਸਕਦੇ ਆ? ਗਲਤ ਵੀਡੀਓ ਨੂੰ ਆਪਾਂ ਬਹੁਤ ਸ਼ੇਅਰ ਕਰਦੇ ਆ, ਜੇ ਕਿਸੇ ਦੀ ਵੀਡੀਓ ਵਾਇਰਲ ਹੁੰਦੀ ਹੈ ਤਾਂ ਆਪਾਂ ਨੂੰ ਦੱਬ ਕੇ ਸ਼ੇਅਰ ਕਰਦੇ ਆ, ਪਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਵੀ ਤੁਹਾਡਾ ਹੱਕ ਬਣਦਾ। ਇਹ ਤਾਂ ਕਰਕੇ ਕਮੈਂਟਾਂ ਦੇ ਵਿੱਚ ਤੁਹਾਨੂੰ ਪਟੀਸ਼ਨ ਦਾ ਲਿੰਕ ਪਾਇਆ ਜਾਊਗਾ। ਜਿਹੜੇ ਮੇਰੇ ਭਰਾ ਮੇਰੇ ਨਾਲ ਇੰਸਟਾਗ੍ਰਾਮ ਤੇ ਜੁੜੇ ਆ ਉਹਨਾਂ ਨੂੰ ਵੀ ਬਾਇਓ ਦੇ ਵਿੱਚ ਲਿੰਕ ਪਾਤਾ ਵਾ, ਤੇ ਜਿਹੜੇ YouTube ਤੋਂ ਜੁੜੇ ਆ ਉਹ ਵੀ ਕਮੈਂਟਾਂ ਦੇ ਵਿੱਚ ਜਾ ਕੇ ਪਟੀਸ਼ਨ ਦਾ ਲਿੰਕ ਓਪਨ ਕਰ ਸਕਦੇ ਆ। ਹੁਣ ਸਾਥ ਦੇਣਾ ਨਹੀਂ ਸਾਥ ਦੇਣਾ ਤੁਹਾਡੇ ਹੱਥ ਦੇ ਵਿੱਚ ਆ। ਜੇ ਤੁਸੀਂ ਅੱਜ ਸਾਥ ਦੇਤਾ ਤਾਂ ਉਹ ਨੌਜਵਾਨ ਪੰਜਾਬੀ ਭਰਾ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਊਗਾ, ਉਹਨੂੰ ਘੱਟ ਸਜ਼ਾ ਹੋ ਜਾਊਗੀ, ਦੋ ਚਾਰ ਪੰਜ ਸਾਲ ਦੀ, ਦਸ ਸਾਲ ਦੀ ਉਹ ਸਜ਼ਾ ਕੱਟ ਕੇ ਬਾਹਰ ਆ ਸਕਦਾ। ਜੇ ਪੰਤਾਲੀ ਸਾਲ ਕੱਟੂਗਾ ਤਾਂ ਮੈਂ ਇੰਨੀ ਗਰੰਟੀ ਕਹਿ ਦੇਣਾ ਉਸ ਇਨਸਾਨ ਦੀ ਲਾਸ਼ ਬਾਹਰ ਆਊਗੀ, ਉਹ ਖੁਦ ਇਨਸਾਨ ਬਾਹਰ ਨਹੀਂ ਆਉਂਦਾ। ਸੋਚੋ ਉਹਦੇ ਪਰਿਵਾਰ ਦੇ ਵਿੱਚ ਉਹਦਾ ਪਿਓ ਨਹੀਂ ਹੈ, ਤਰਨ ਤਾਰਨ ਏਰੀਏ ਦੇ ਵਿੱਚੋਂ ਹੈ, ਇੱਕ ਮਾਂ ਹੈ ਜਿਹੜੀ ਉਹ ਆਪਣੇ ਪੁੱਤ ਦੇ ਸਹਾਰੇ ਯਾਰ ਜ਼ਿੰਦਗੀ ਜੀ ਰਹੀ ਹੈ, ਤੇ ਜੇ ਉਹਦਾ ਪੁੱਤ ਜੇਲ੍ਹ ਦੇ ਵਿੱਚੋਂ ਬਾਹਰ ਨਾ ਆਇਆ ਤਾਂ ਸੋਚੋ ਉਸ ਮਾਂ ਤੇ, ਆਪਾਂ ਇੱਕ ਦਾ ਕਤਲ ਨਹੀਂ ਹੋਣਾ, ਉੱਥੇ ਦੋ ਕਤਲ ਹੋਣਗੇ, ਇੱਕ ਮਾਂ ਦਾ ਇੱਕ ਪੁੱਤ ਦਾ, ਜਿਹੜੀ ਪੁੱਤ ਨੂੰ ਉਡੀਕ ਉਡੀਕ ਮਰ ਜੂਗੀ। ਤਾਂ ਬੇਨਤੀ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਪਟੀਸ਼ਨ ਪਾਓ। ਆਪਣੇ ਲਿੰਕ ਵਾਲਿਆਂ ਦੇ ਮੋਬਾਈਲ ਫੜ ਕੇ ਇਸ ਲਿੰਕ ਤੇ ਕਲਿੱਕ ਕਰੋ ਤੇ ਆਪਣਾ ਬਾਇਓਡਾਟਾ ਭਰ ਕੇ ਉਸ ਨੌਜਵਾਨ ਦੀ ਜ਼ਿੰਦਗੀ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।